ਦੋਸਤੋ, ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਾਈ ਕੋਮਲ ਦੇ ਫਾਰਮ ਦੇ ਉੱਤੇ ਦੁਬਾਰਾ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਿਹੜੀ ਫਾਰਮ ਦੀ ਕਮਾਈ ਆ ਵੀ ਆਪਾਂ ਉਹਨੂੰ ਕਿਵੇਂ ਵਧਾ ਸਕਦੇ ਹਾਂ, ਡੇਅਰੀ ਫਾਰਮ ਦੇ ਵਿੱਚ ਕਿਵੇਂ ਆਪਾਂ ਜਿਹੜੀ ਵੱਡੀ ਕਾਮਯਾਬੀ ਹਾਸਲ ਕਰ ਸਕਦੇ ਹਾਂ ਥੋੜ੍ਹੇ ਟਾਈਮ ਦੇ ਵਿੱਚ। ਤੇ ਅੱਜ ਆਪਾਂ ਉਹ ਵਿਸ਼ੇ ਦੇ ਉੱਤੇ ਬਾਈ ਕੋਮਲ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਕੋਮਲ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਬਾਕੀ ਤੁਹਾਡਾ ਜੀ ਆਇਆਂ ਨੂੰ, ਸਾਡੇ ਘਰੇ ਆਏ ਹੋ।
ਤੇ ਧੰਨਵਾਦ ਬਾਈ ਜੀ। ਤੇ ਬਾਈ ਕੋਮਲ, ਜਿਵੇਂ ਮੈਂ ਗੱਲ ਕਰਕੇ ਹਟਿਆਂਗਾ ਵੀ ਜਿਹੜੀ ਆਪਾਂ ਫਾਰਮ ਦੀ ਕਾਮਯਾਬ ਵੀ ਫਾਰਮ ਨੂੰ ਆਪਾਂ ਕਿਵੇਂ ਕਾਮਯਾਬ ਕਰ ਸਕਦੇ ਹਾਂਗੇ।
ਵੀਰੇ, ਫਾਰਮ ਨੂੰ ਕਾਮਯਾਬ ਕਰਨ ਲਈ ਦੋ ਤਰੀਕੇ ਹੁੰਦੇ ਆ। ਇੱਕ ਤਾਂ ਕਿਵੇਂ ਆਪਾਂ ਬਰੀਡ ਦੇ ਬੱਚੇ ਲੈ ਕੇ ਵੀ ਕੁਛ ਕੁ ਸੇਲ ਕਰਦੇ ਹਾਂ, ਜਿਵੇਂ ਹੁਣ ਵੀ ਘਰੇ ਕਿਸੇ ਨੇ ਪੰਜ ਕੁ ਛੇ ਕੁ ਪਸ਼ੂ ਰੱਖਣੇ ਆ, ਵੱਧ ਹੋ ਜਾਂਦੇ ਆ, ਵੀ ਚੰਗੇ ਬੱਚੇ ਸੇਲ ਕਰਕੇ ਉਵੇਂ ਪ੍ਰੋਫਿਟ ਵਧੀਆ ਆ ਜਾਂਦਾ ਆਪਾਂ ਨੂੰ।
ਹਾਂਜੀ ਹਾਂਜੀ।
ਅਤੇ ਬਾਕੀ ਆਪਦਾ ਦੁੱਧ ਸੇਲ ਕਰਕੇ, ਦੁੱਧ ਤੋਂ ਬਣੇ ਪ੍ਰੋਡਕਟ ਲਾ ਲਓ, ਉਹ ਸੇਲ ਕਰਕੇ।
ਤੇ ਬਾਈ ਕਿਵੇਂ ਕਾਮਯਾਬ ਕਰ ਸਕਦੇ ਆਪਾਂ ਫਾਰਮ ਨੂੰ?
ਵੀ ਫਾਰਮ ਨੂੰ ਕਾਮਯਾਬ ਕਰਨ ਲਈ ਦੋ ਤਰੀਕੇ ਆ। ਇੱਕ ਤਾਂ ਦੁੱਧ ਤੋਂ ਬਣੇ ਪ੍ਰੋਡਕਟ ਹੋ ਗਏ, ਕਿਵੇਂ ਆਪਣੇ ਮਠਿਆਈ ਹੋ ਗਈ ਜਾਂ ਆਪਣਾ ਗੁਲਾਬ ਜਾਮਣਾ ਵਗੈਰਾ ਹੋ ਗਈਆਂ, ਇਹ ਚੀਜ਼ਾਂ।
ਠੀਕ ਹੈ ਬਾਈ।
ਦੂਜੇ ਆ ਗਏ ਆਪਣੇ ਬਰੀਡ 'ਤੇ, ਕਿਵੇਂ ਆਪਾਂ ਚੰਗੇ ਸੀਮਨਾਂ ਦੇ ਚੰਗੇ ਬੱਚੇ ਲੈ ਕੇ, ਜਿਵੇਂ ਕਿਸੇ ਨੇ ਘਰੇ ਥੋੜ੍ਹੇ ਪਸ਼ੂ ਰੱਖਣੇ ਹੋਣ, ਉਹ ਤਰੀਕਾ ਆ ਗਿਆ ਵੀ ਕੱਟਰੂ ਕੱਟੀਆਂ ਜਾਂ ਵੱਛੀਆਂ ਸੇਲ ਕਰਕੇ ਉਵੇਂ ਪ੍ਰੋਫਿਟ ਲੈਣ, ਉਹ ਲਾਈਨ 'ਚ ਪ੍ਰੋਫਿਟ।
ਠੀਕ। ਅੱਛਾ ਬਾਈ, ਮਤਲਬ ਵੀ ਜਿਵੇਂ ਆਪਾਂ ਕਹਿ ਲਈਏ ਵੀ ਚੰਗੇ ਪਸ਼ੂ ਆਪਾਂ ਜਿਵੇਂ ਦੁੱਧ ਵਾਲੇ ਪਸ਼ੂ ਹੁੰਦੇ ਆ ਆਪਣੇ ਦੇ ਫਾਰਮ ਦੇ ਉੱਤੇ, ਵੀ ਉਹਨਾਂ ਦੇ ਬੱਚੇ ਸੇਲ ਕਰ ਲਏ।
ਹਾਂਜੀ ਵੀਰੇ। ਹਾਂਜੀ, ਉਹਨਾਂ ਦੇ ਬੱਚੇ ਸੇਲ ਕਰਤੇ। ਕਿਵੇਂ ਆਪਣੇ ਕੋਲ ਸਾਲ 'ਚ ਪੰਜ ਕੱਟੀਆਂ ਆਈਆਂ, ਉਹ 'ਚੋਂ ਆਪਾਂ ਤਿੰਨ ਰੱਖ ਲਈਆਂ, ਦੋ ਸੇਲ ਕਰਤੀਆਂ, ਜਾਂ ਆਪਣੇ ਕੋਲ ਛੇ ਵੱਛੀਆਂ ਆ ਗਈਆਂ, ਉਹ 'ਚੋਂ ਆਪਾਂ ਵੀ ਤਿੰਨ ਰੱਖ ਲਈਆਂ, ਤਿੰਨ ਸੇਲ ਕਰਤੀਆਂ, ਇਹ ਚੀਜ਼ ਨਾਲ ਪ੍ਰੋਫਿਟ ਹੋ ਜਾਂਦਾ।
ਠੀਕ। ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ।
ਤੇ ਮਤਲਬ ਵੀ ਜਿਵੇਂ ਨਾ ਬਾਈ ਆਪਾਂ ਤੁਸੀਂ ਗੱਲ ਕਰੀ ਹੈਗੀ ਵੀ ਉਹ 'ਚੋਂ ਚੰਗਾ ਪ੍ਰੋਫਿਟ ਹੋ ਜਾਂਦਾ ਗਾ।
ਹਾਂਜੀ ਵੀਰੇ।
ਜਿਵੇਂ ਹੁਣ ਮੰਨ ਲਓ ਬਈ ਜੇ ਆਪਾਂ ਅੰਦਾਜ਼ਨ ਗੱਲ ਕਰੀਏ ਵੀ 20 ਕੁ ਲੀਟਰ ਵਾਲੀ ਮੱਝ ਹੈਗੀ ਆ, ਉਹਨੇ ਚੰਗੇ ਸੀਮਨ ਦੀ ਕੱਟੀ ਤੇ ਇੱਕ ਤਾਂ ਮਾਂ ਤਾਂ ਚੰਗੀ ਹੈਗੀ ਉਹ ਆ ਉਹਦੀ, ਜੇ ਉਹਨੇ ਵੀ ਚੰਗੇ ਸੀਮਨ ਦੀ ਕੋਈ ਕੱਟੀ ਦਿੱਤੀ ਆ ਬਈ, ਐਸਟੀਮੇਟ ਵੀ ਉਹ ਕਿੰਨੇ ਕੁ ਦੇ ਰੇਟ 'ਚ ਵਗ ਜਾਂਦੀ ਆ ਬਈ ਸੇਲ ਰੇਟ?
ਹਾਂਜੀ। ਹਾਂਜੀ। ਹਾਂਜੀ ਵੀਰੇ, ਕਿਵੇਂ ਅੱਜ ਦੇ ਟਾਈਮ 'ਚ ਵੀ ਕੱਟੀਆਂ ਦਾ ਰੇਟ ਵੀ ਬਹੁਤ ਆ, 40 40, 45 45 ਹਜ਼ਾਰ ਮੰਗੀ ਜਾਂਦੇ ਰਹਿੰਦੇ ਆ।
ਵੀ ਸਟਾਰਟਿੰਗ 40-45 ਹਜ਼ਾਰ ਰੁਪਇਆ ਹੋ ਜਾਂਦੀ ਹੈਗੀ।
ਹਾਂਜੀ ਵੀਰੇ, ਬਾਕੀ ਉਮਰ ਦੇ ਹਿਸਾਬ 'ਤੇ ਵੀ ਤੁਸੀਂ ਛੋਟੀ ਸੇਲ ਕਰਨੀ ਹੈ ਕਿ ਵੱਡੀ ਸੇਲ ਕਰਨੀ ਹੈ।
ਠੀਕ ਆ ਬਾਈ।
ਹਾਂਜੀ, ਉਹ ਹਿਸਾਬ 'ਤੇ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਬਾਈ ਜਿਵੇਂ ਦੁੱਧ ਵਾਲੀ ਗੱਲ ਕਰੀਏ ਅਸੀਂ ਵੀ ਦੁੱਧ ਤੋਂ ਪ੍ਰੋਡਕਟ ਬਣਾ, ਦੁੱਧ ਤੋਂ ਬਈ ਕਿਹੜੇ ਕਿਹੜੇ ਪ੍ਰੋਡਕਟ ਬਣਾ ਸਕਦੇ ਆਪਾਂ, ਕਿਵੇਂ ਉਹ ਕਰ ਸਕਦੇ ਹਾਂਗੇ
ਦੁੱਧ ਤੋਂ ਵੀਰੇ ਪਹਿਲਾਂ ਤਾਂ ਆਪਾਂ ਇਹੀ ਕਹਿੰਦੇ ਹਾਂ ਵੀ ਜਿਹਨੇ ਦੁੱਧ 'ਤੇ ਕੰਮ ਕਰਨਾ ਵੀ ਉਹ ਆਪਦਾ ਦੁੱਧ ਆਪ ਸੇਲ ਕਰੇ, ਉਹ 'ਚ ਬੈਨੀਫਿਟ ਆ।
ਵੀ ਡੇਅਰੀ ਤੇ ਪਾਉਣ ਨਾਲੋਂ ਵੀ ਆਪ ਚਾਹੇ ਸਪਲਾਈ ਕਰੇ।
ਬਾਜ਼ਾਰ 'ਚ ਜਾ ਕੇ, ਹਾਂ, ਘਰਾਂ 'ਚ ਜਾ ਕੇ, ਉੱਥੇ 2 ਰੁਪਏ ਵੱਧ ਬਣਦੇ ਆਪਾਂ ਨੂੰ ਡੈਰੀ ਨੂੰ।
ਠੀਕ ਹੈ ਬਾਈ।
ਅਤੇ ਬਾਕੀ ਪ੍ਰੋਡਕਟ ਆਪਦੇ ਪ੍ਰੋਡਕਟ ਬਣਾ ਲਏ, ਆਪਦੀ ਸ਼ੋਪ ਖੋਲ੍ਹ ਲਈ। ਹੁਣ ਬਹੁਤ ਭਰਾਵਾਂ ਨੇ ਖੋਲ੍ਹੀਆਂ ਨੇ, ਕਿਵੇਂ ਵੀ ਆਪਦੇ ਬੋਤਲਾਂ 'ਚ ਦੁੱਧ ਪੈਕ ਕਰਕੇ ਦੇ ਕੇ ਆਉਂਦੇ ਆ ਆਪਦੇ ਆਪਦੇ ਏਰੀਏ 'ਚ, ਕਿਵੇਂ ਕਿਸੇ ਨੂੰ ਕਿਹੜਾ ਬਾਜ਼ਾਰ ਨੇੜੇ ਨੇੜੇ ਲੱਗਦਾ ਉਹ ਚੀਜ਼।
ਠੀਕ ਹੈ ਬਾਈ। ਜੋ ਵੀ ਲਵੇ ਸ਼ਹਿਰ ਲੱਗਦਾ ਵੀ ਉੱਥੇ ਆਪਦਾ ਖੋਲ੍ਹ ਸਕਦਾ ਬੰਦਾ।
ਹਾਂਜੀ ਵੀਰੇ। ਹਾਂਜੀ, ਕਿਵੇਂ ਮਠਿਆਈ ਹੋ ਗਈ, ਆਪਣੀ ਵਿਆਹਾਂ 'ਚ ਮਠਿਆਈ ਬਣਦੀ ਆ, ਉਦੋਂ ਦੁੱਧ ਵੱਧ ਰੇਟ 'ਤੇ ਜਾਂਦਾ, ਕਿਉਂ ਪਿਓਰ ਦੁੱਧ ਦੀ ਵੱਧ ਲੋੜ ਹੁੰਦੀ ਆ ਆਪਾਂ ਨੂੰ।
ਹਾਂ ਹਾਂ ਬਾਈ।
ਹਾਂਜੀ, ਇਹ 'ਚ ਪ੍ਰੋਡਕਟ ਆ ਜਾਂਦੇ, ਕਿਵੇਂ ਮੱਖਣੀ ਹੋ ਗਈ, ਘਿਓ ਹੋ ਗਿਆ, ਦਹੀਂ ਹੋ ਗਈ, ਅਤੇ ਲੱਸੀ ਵੀ ਵੇਚਦੇ ਆ ਵਿੱਚ ਲੋਕ, ਅਤੇ ਪਨੀਰ ਹੋ ਗਿਆ।
ਲੱਸੀ ਹੋ ਜਾਂਦੀ। ਹਾਂਜੀ।
ਮਠਿਆਈਆਂ ਹੋ ਗਈਆਂ, ਗੁਲਾਬ ਜਾਮਣ ਹੋ ਗਏ, ਰਸਗੁੱਲੇ ਹੋ ਗਏ, ਗੁੱਲੇ ਹੋ ਗਏ ਅਤੇ ਬਰਫੀ ਹੋ ਗਈ।
ਵੀ ਆਪਾਂ ਕਹਿੰਦੇ ਵੀ ਜਿੰਨੀਆਂ ਚੀਜ਼ਾਂ ਬਣਦੀਆਂ ਨੇਗੀਆਂ ਉਹ ਸਾਰੀਆਂ ਵੀ ਬੰਦਾ ਆਪਦਾ ਸ਼ਹਿਰ ਦੇ ਵਿੱਚ ਦੁਕਾਨ ਕਰਕੇ ਆਪ ਵੇਚੇ।
ਹਾਂਜੀ ਵੀਰੇ, ਦੁੱਧ। ਹਾਂਜੀ ਹਾਂਜੀ।
ਜਿਵੇਂ ਹੁਣ ਆਪਾਂ ਕਹਿ ਲਈਏ ਵੀ ਦਹੀਂ ਤੋਂ ਲੱਸੀ ਬਣ ਜਾਂਦੀ ਹੈਗੀ ਅਤੇ ਘਿਓ ਬਣ ਜਾਂਦਾ ਹੈਗਾ।
ਹਾਂਜੀ ਵੀਰੇ, ਘਿਓ ਬਣ ਜਾਂਦਾ, ਕਿਉਂ ਅੱਜ ਦੇ ਟਾਈਮ 'ਚ ਘਰ ਦੇ ਘਿਓ ਦਾ ਰੇਟ ਹੈਗਾ ਗਾ 1200 ਤੋਂ ਲੈ ਕੇ 1500 ਦੇ ਵਿੱਚ ਵਿੱਚ ਹੈ।
ਵੀ 1200 ਤੋਂ 1500 ਦੇ ਵਿੱਚ ਘਿਓ ਦਾ ਰੇਟ ਹੈਗਾ ਗਾ ਬਾਈ।
ਹਾਂਜੀ ਵੀਰੇ।
ਅਤੇ ਬਾਈ ਜਿਵੇਂ ਹੁਣ ਪਨੀਰ ਤੋਂ ਬਾਅਦ ਚੀਜ਼ ਬਣਾ ਸਕਦਾ ਬੰਦਾ, ਜੇ ਹੋਰ ਪ੍ਰੋਸੈਸਿੰਗ ਕਰਦਾ ਗਾ ਉਹ।
ਹਾਂਜੀ। ਹਾਂਜੀ ਵੀਰੇ, ਉਹ ਬਣਾ ਸਕਦੇ ਆ, ਆਪਦੇ ਘਰੋਂ ਬਹਿ ਕੇ ਆਪਦੀ ਗੱਡੀ 'ਚ ਜਾ ਕੇ ਵੇਚ ਸਕਦੇ ਹੋ।
ਅਤੇ
ਬਾਹਰੇ ਭਰਾ ਹੁਣ ਕੀ ਕਰਦੇ ਆ, ਸੜਕਾਂ 'ਤੇ ਰੇਹੜੀਆਂ ਲਾ ਲੈਂਦੇ ਲੱਸੀ ਵਗੈਰਾ ਦੀਆਂ, ਜਾਂ ਲੱਸੀ ਨਾਲ ਪਰੌਂਠੇ ਚੱਲਦੇ ਆ।
ਹਾਂ ਹਾਂ ਬਾਈ,
ਉਹ ਚੀਜ਼ ਵੀ ਬੈਨੀਫਿਟ ਆ ਇਹ 'ਚ ਪ੍ਰੋਫਿਟ ਵਾਸਤੇ।
ਠੀਕ ਆ ਬਾਈ।
ਹਾਂਜੀ।
ਨਹੀਂ ਵਧੀਆ ਬਾਈ। ਅਤੇ ਬਾਈ ਕੋਮਲ, ਤੁਸੀਂ ਕੀ ਸੋਚਦੇ ਆ ਉਹਦੇ ਆਉਣ ਵਾਲੇ 4-5 ਸਾਲ 10 ਸਾਲਾਂ ਦੇ ਵਿੱਚ ਫਾਰਮ ਨੂੰ ਬਾਈ ਕਿੱਡੇ ਕੁ ਲੈਵਲ 'ਤੇ ਲੈ ਕੇ ਜਾਣਾ? ਕੀ ਸੋਚ ਕੇ ਤੁਹਾਡੀ ਬਾਈ? ਆਪਾਂ ਤੁਹਾਡੀ ਸੋਚ ਦੇ ਨਾਲ ਜਾਣੂ ਹੋਣਾ ਚਾਹੁੰਦੇ ਆ।
ਸੋਚ ਤਾਂ ਵੀਰੇ ਆਪਣਾ ਟਾਰਗੇਟ ਹੈਗਾ 100 ਪਸ਼ੂ ਦਾ।
100 ਪਸ਼ੂ ਵੀ ਕਰਨਾ ਗਾ।
ਹਾਂਜੀ। ਹਾਂਜੀ ਵੀਰੇ।
ਠੀਕ ਆ ਬਾਈ। ਤੇ ਅੱਜ ਦੇ ਟਾਈਮ 'ਚ ਬਾਈ ਕਿੰਨੇ ਪਸ਼ੂ ਆਪਣੇ ਫਾਰਮ ਦੇ ਉੱਤੇ?
ਅੱਜ ਦੇ ਟਾਈਮ 'ਚ ਆਪਣੇ ਕੋਲੇ ਛੋਟੇ ਤੇ ਵੱਡੇ ਲਾ ਕੇ ਪੂਰੇ 20 ਪਸ਼ੂ ਆ ਵੀਰੇ।
ਪੂਰੇ 20 ਪਸ਼ੂ ਹੈਗੇ ਬਾਈ।
ਹਾਂਜੀ ਵੀਰੇ।
20 ਦੇ ਵਿੱਚੋਂ 10 ਆਪਣਾ ਦੁੱਧ ਵਾਲੇ ਪਸ਼ੂ ਕਿੰਨੇ ਹੈਗੇ?
ਦੁੱਧ ਵਾਲੇ ਆਪਣੇ ਕੋਲੇ ਇਸ ਟਾਈਮ 9 ਪਸ਼ੂ ਆ।
ਦੁੱਧ ਵਾਲੇ 9 ਪਸ਼ੂ ਹੈਗੇ।
ਹਾਂਜੀ, ਬਾਕੀ ਆਪਣਾ ਸੂਆ ਪਈ ਜਾਂਦਾ ਗਾ।
ਠੀਕ ਆ ਬਾਈ। ਵੀ ਬਾਕੀ ਹਲੇ ਆਪਾਂ ਕਹਿ ਲਈਏ ਵੀ ਡਰਾਈ 'ਤੇ ਚੱਲ ਰਹੇ ਨੇਗੇ, ਟ੍ਰਾਂਜੈਕਸ਼ਨ ਪੀਰੀਅਡ 'ਚ ਨੇ।
ਹਾਂਜੀ, ਆਪਣੇ ਡਰਾਈ 'ਤੇ ਚੱਲੀ ਜਾਂਦੀਆਂ। ਆਪਣੇ ਕੋਲੇ ਹੁਣ ਵੀ ਦੁੱਧ ਇੱਕ ਟਾਈਮ ਦਾ ਵੀ 15 ਤੋਂ 16 ਲੀਟਰ ਪੈ ਜਾਂਦਾ ਹੈਗਾ।
ਅੱਛਾ ਬਾਈ।
ਵੀ ਦਿਨ ਦਾ ਆਪਣਾ 30 ਤੋਂ 32 ਕਿਲੋ ਦੁੱਧ ਪੈਂਦਾ ਹੈਗਾ।
ਵੀ ਆਪਾਂ ਕਹਿ ਲਈਏ ਟ੍ਰਾਂਜੈਕਸ਼ਨ ਪੀਰੀਅਡ 'ਚ ਵੀ 20, 30, 32 ਕਿੱਲੋ ਦੁੱਧ ਹੈਗਾ ਗਾ ਇੱਕ ਦਿਨ ਦਾ।
ਹਾਂ, ਦਿਨ ਦਾ ਆਪਣਾ। ਹਾਂਜੀ ਵੀਰੇ।
ਠੀਕ ਆ ਬਾਈ। ਤੇ ਬਾਈ ਗਾਵਾਂ ਕਿੰਨੀਆਂ ਨੇ ਆਪਣੇ ਫਾਰਮ 'ਤੇ, ਮੱਝਾਂ ਕਿੰਨੀਆਂ ਨੇਗੀਆਂ?
ਵੀਰੇ ਆਪਣੇ ਕੋਲੇ ਗਾਵਾਂ ਤਾਂ ਹੈਗੀਆਂ 6 ਤੇ ਮੱਝਾਂ ਹੈਗੀਆਂ ਆਪਣੇ ਕੋਲੇ 4।
ਅੱਛਾ, ਮੱਝਾਂ 4 ਨੇਗੀਆਂ। ਤੇ ਬਾਈ ਆਉਣ ਵਾਲੇ ਟਾਈਮ ਤੁਸੀਂ ਕਿਹੜੀ ਚੀਜ਼ 'ਤੇ ਕੰਮ ਕਰਨਾ, ਮੱਝਾਂ 'ਤੇ ਕਰਨਾ ਕਿ ਗਾਵਾਂ 'ਤੇ?
ਹਾਂਜੀ। ਆਪਾਂ ਵੀਰੇ ਵੱਧ ਤਾਂ ਮੱਝਾਂ ਦੇ ਕਰਨਾ, ਕਿਉਂਕਿ ਮੱਝਾਂ ਨੂੰ ਦੀ ਦੁੱਧ ਦੀ ਡਿਮਾਂਡ ਹੁਣ ਦੁਬਾਰੇ ਵੱਧ ਗਈ।
ਠੀਕ ਆ ਬਾਈ।
ਹਾਂਜੀ, ਗਾਵਾਂ ਦਾ ਦੁੱਧ ਲੋਕ ਘੱਟ ਯੂਜ ਕਰਨ ਲੱਗ ਗਏ, ਗਾਵਾਂ ਮੱਝਾਂ ਦਾ ਦੁੱਧ ਵੱਧ, ਕਿਉਂ ਮੱਝਾਂ ਦੇ ਦੁੱਧ 'ਤੇ ਘਿਓ ਵੀ ਵੱਧ ਆਉਂਦਾ ਗਾਵਾਂ ਦੇ ਮੁਕਾਬਲੇ।
ਠੀਕ।
ਬਾਕੀ ਇਹਦਾ ਦੁੱਧ ਫੈਂਟ ਵਾਲਾ ਹੁੰਦਾ ਹੈਗਾ।
ਅੱਛਾ ਬਾਈ। ਤੇ ਕੋਮਲ ਬਾਈ ਫਿਰ ਕਿੰਨੀ ਕੁ ਇਨਵੈਸਟਮੈਂਟ, ਜੇ ਕਿਸੇ ਭਰਾ ਨੇ ਨਵਾਂ ਫਾਰਮ ਸ਼ੁਰੂ ਕਰਨਾ, ਕਿੰਨੀ ਕੁ ਇਨਵੈਸਟਮੈਂਟ ਕਰੇ ਉਹ
ਹਾਂਜੀ। ਵੀਰੇ ਆਪਾਂ ਤਾਂ ਐਂ ਕਹਿੰਦੇ ਆ ਵੀ ਬਾਕੀ ਤਾਂ ਉਹਨੂੰ ਪਹਿਲਾਂ ਟ੍ਰੇਨਿੰਗ ਲੈਣੀ ਚਾਹੀਦੀ ਆ।
ਫਾਰਮ ਸ਼ੁਰੂ ਕਰਨ ਤੋਂ ਪਹਿਲਾਂ?
ਹਾਂਜੀ ਵੀਰੇ, ਜੇ ਟ੍ਰੇਨਿੰਗ ਆ ਫੇਰ ਹੀ ਪੰਗਾ ਲਵੋ। ਇਹ ਤਾਂ 2-3 ਸਾਲ ਲੱਗ ਕੇ ਫੇਰ ਜਾ ਕੇ ਫਲ ਮਿਲਦਾ ਗਾ, ਐਂ ਨਹੀਂ ਹੈਗਾ ਵੀ ਤੀਜੇ ਦਿਨ ਆਪਾਂ ਨੂੰ ਕੋਈ ਮਿਹਨਤ ਵੀ ਉਹ ਹੋ ਜੇ।
ਵੀ ਠੀਕ ਹੈ ਬਈ, ਆਪਾਂ ਕਹਿੰਦੇ ਜੇ ਅੱਜ ਸਟਾਰਟ ਕਰਾਂਗੇ, ਸਬਰ ਦੀ ਖੇਤੀ ਕਹਿ ਸਕਦੇ ਆਪਾਂ ਇਹਨੂੰ।
ਇਹ ਤਾਂ ਸਬਰ। ਹਾਂਜੀ। ਹਾਂਜੀ, ਸਬਰ ਹੈ ਤਾਂ ਕਰ ਲਾਂਗੇ ਤਾਂ ਫਲ ਮਿਲ ਜੂ। ਜਿੰਨਾ ਮਿੱਠਾ ਪਾਲਾਂਗੇ ਉਨਾ ਮਿੱਠਾ ਹੀ ਨਿਕਲੂ।
ਨਹੀਂ ਬਈ, 3-4 ਸਾਲਾਂ ਬਾਅਦ ਵੀ ਕਿਵੇਂ ਫਲ ਮਿਲਦਾ ਬਈ, ਉਹਦੇ ਬਾਰੇ ਵੀ ਦੱਸਿਓ ਤੁਸੀਂ।
ਉਹਦੇ ਵਾਸਤੇ ਵੀ ਕਿਵੇਂ ਹੁਣ ਆਪਾਂ ਚੰਗੇ ਸੀਮਨ ਭਰਾ ਲਏ, ਕਿਹੜੀ ਝੋਟੀ ਆ ਉਹ ਆਪਣੀ 3 ਤੋਂ 3.5 ਸਾਲਾਂ ਦੀ ਸੂੰਦੀ ਆ, ਵਿੱਚ 2.5 ਸਾਲਾਂ ਦੀ ਵੀ ਸੂ ਪੈਂਦੀ ਆ, ਬੱਚੀ 2 ਤੋਂ 2.5 ਸਾਲਾਂ ਦੇ ਵਿੱਚ ਵੀ ਸੂ ਪੈਂਦੀ ਆ, ਉਹ ਚੀਜ਼ ਆ ਜਾਂਦੀ ਹੈ।
ਵੀ ਜਦੋਂ ਆਪਾਂ ਕਹਿ ਲਈਏ ਮਗਰ ਬੱਚੇ ਇਨਕਮ ਦੇਣ ਲੱਗ ਜਾਂਦੇ ਨੇ, ਉਦੋਂ ਆਪਣਾ ਪ੍ਰੋਫਿਟ ਵਧਣ ਲੱਗ ਜਾਂਦਾ ਗਾ।
ਹਾਂਜੀ ਵੀਰੇ।
ਤੇ ਠੀਕ ਆ ਬਾਈ।
ਬਾਕੀ ਹੁਣ ਕਿਵੇਂ ਆਪਾਂ ਕਹਿੰਦੇ, ਲੋਕ ਕਹਿੰਦੇ ਵੀ ਕੱਟੀਆਂ ਵੱਛੀਆਂ ਪਾਲ ਕੇ ਕੀ ਬਣਦਾ, ਇਹ ਤਾਂ ਇੱਕ ਤਰ੍ਹਾਂ ਦੀ ਆਪਣੀ FD ਆ, ਇਹਦਾ ਵਧੀ ਜਾਂਦਾ ਕਿ ਜੇ ਆਪਾਂ ਹੁਣ ਇਹਨੂੰ 10,000 ਦਾ ਦੁੱਧ ਪਿਆ ਦਾਂਗੇ ਤਾਂ ਇਹ ਆਉਣ ਵਾਲੇ ਟਾਈਮ 'ਚ ਆਪਣੀ 1.5 ਤੋਂ 2 ਲੱਖ ਦੇ ਵਿੱਚ ਸੇਲ ਹੋਊਗੀ ਇਹਦੀ, ਜੇ ਆਪਾਂ ਸੇਲ ਕਰਨੀ ਆ।
ਠੀਕ ਆ ਬਾਈ। ਵੀ ਚੰਗੇ ਰੇਟ ਦੇ ਵਿੱਚ ਸੇਲ ਹੋ ਜੂਗੀ ਵੀ।
ਹਾਂਜੀ ਵੀਰੇ, ਹੁਣ ਤੁਹਾਨੂੰ ਪਤਾ ਹੀ ਆਉਣ ਵਾਲੇ ਟਾਈਮ 'ਚ ਵੀ ਪਸ਼ੂਆਂ ਦਾ ਕੀ ਰੇਟ, ਅੱਜ ਦੇ ਟਾਈਮ 'ਚ ਦੇਖ ਲਓ ਤੁਸੀਂ, 1.5 ਤੋਂ 2 ਲੱਖ ਦੀ ਮੱਝ ਆ।
ਸਹੀ ਗੱਲ ਆ ਬਾਈ।
ਹਾਂਜੀ ਵੀਰੇ, ਲੱਖ ਦੀ ਗਾਂ ਹੋ ਰਹੀ ਆ।
ਤੇ ਠੀਕ ਹੈ ਬਾਈ।
ਹਾਂ,
ਤੇ ਚਲੋ ਠੀਕ ਹੈ ਬਾਈ। ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਬਾਈ ਦਾ ਨੰਬਰ ਵੀ ਸਕਰੀਨ ਦੇ ਉੱਤੇ ਚੱਲ ਰਿਹਾ ਤੇ ਬਾਈ ਤੋਂ ਤੁਸੀਂ ਹੋਰ ਵੀ ਸਲਾਹ ਲੈ ਸਕਦੇ ਹੋ। ਤੇ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ। ਉਹਦੇ ਵਾਸਤੇ ਵੀ ਤੇ ਕਿਵੇਂ ਹੁਣ ਆਪਾਂ ਚੰਗੇ ਸੀਮਨ ਭਰਾ ਲਏ, ਕਿਹੜੀ ਝੋਟੀ ਆ ਉਹ ਆਪਣੀ 3 ਤੋਂ 3.5 ਸਾਲਾਂ ਦੀ ਸੂੰਦੀ ਆ, ਵਿੱਚ 2.5 ਸਾਲਾਂ ਦੀ ਵੀ ਸੂ ਪੈਂਦੀ ਆ, ਵੱਛੀ 2 ਤੋਂ 2.5 ਸਾਲਾਂ ਦੇ ਵਿੱਚ ਵੀ ਸੂ ਪੈਂਦੀ ਆ, ਉਹ ਚੀਜ਼ ਆ ਜਾਂਦੀ ਹੈ।
ਵੀ ਜਦੋਂ ਆਪਾਂ ਕਹਿੰਦੇ ਵੀ ਮਗਰ ਬੱਚੇ ਇਨਕਮ ਦੇਣ ਲੱਗ ਜਾਂਦੇ ਨੇ, ਉਦੋਂ ਆਪਣਾ ਪ੍ਰੋਫਿਟ ਵਧਣ ਲੱਗ ਜਾਂਦਾ ਗਾ।
ਹਾਂਜੀ ਵੀਰੇ।
ਤੇ ਠੀਕ ਹੈ ਬਾਈ।
ਬਾਕੀ ਹੁਣ ਕਿਵੇਂ ਆਪਾਂ ਕਹਿੰਦੇ, ਲੋਕ ਕਹਿੰਦੇ ਵੀ ਕੱਟੀਆਂ ਵੱਛੀਆਂ ਪਾਲ ਕੇ ਕੀ ਬਣਦਾ, ਇਹ ਤਾਂ ਇੱਕ ਤਰ੍ਹਾਂ ਦੀ ਆਪਣੀ FD ਆ, ਇਹਦਾ ਵਧੀ ਜਾਂਦਾ ਕਿ ਜੇ ਆਪਾਂ ਹੁਣ ਇਹਨੂੰ 10,000 ਦਾ ਦੁੱਧ ਪਿਆ ਦਾਂਗੇ ਤਾਂ ਇਹ ਆਉਣ ਵਾਲੇ ਟਾਈਮ 'ਚ ਆਪਣੀ 1.5 ਤੋਂ 2 ਲੱਖ ਦੇ ਵਿੱਚ ਸੇਲ ਹੋਊਗੀ ਇਹਦੀ, ਜੇ ਆਪਾਂ ਸੇਲ ਕਰਨੀ ਆ।
ਠੀਕ ਹੈ ਬਾਈ। ਵੀ ਚੰਗੇ ਰੇਟ ਦੇ ਵਿੱਚ ਸੇਲ ਹੋ ਜੂਗੀ ਵੀ।
ਹਾਂਜੀ ਵੀਰੇ, ਹੁਣ ਤੁਹਾਨੂੰ ਪਤਾ ਹੀ ਆਉਣ ਵਾਲੇ ਟਾਈਮ 'ਚ ਵੀ ਪਸ਼ੂਆਂ ਦਾ ਕੀ ਰੇਟ, ਅੱਜ ਦੇ ਟਾਈਮ 'ਚ ਦੇਖ ਲਓ ਤੁਸੀਂ, 1.5 ਤੋਂ 2 ਲੱਖ ਦੀ ਮੱਝ ਆ।
ਸਹੀ ਗੱਲ ਆ ਬਾਈ।
ਹਾਂਜੀ ਵੀਰੇ, ਲੱਖ ਦੀ ਗਾਂ ਹੋ ਰਹੀ ਆ।
ਤੇ ਠੀਕ ਹੈ ਬਾਈ।
ਹਾਂ,
ਤੇ ਚਲੋ ਠੀਕ ਹੈ ਬਾਈ। ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਬਾਈ ਦਾ ਨੰਬਰ ਵੀ ਸਕਰੀਨ ਦੇ ਉੱਤੇ ਚੱਲ ਰਿਹਾ ਤੇ ਬਾਈ ਤੋਂ ਤੁਸੀਂ ਹੋਰ ਵੀ ਸਲਾਹ ਲੈ ਸਕਦੇ ਹੋ। ਤੇ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।